ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਹਮ ਥਾਰੇ ਭੇਖਾਰੀ ਜੀਉ। ਮੈਂ ਕਿਆ ਮੰਗੂ ਕਿਛ ਥਿਰ ਨਾ ਰਹਾਈ, ਹਰ ਦੀਜੇ ਨਾਮ ਪਿਆਰੀ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟੱਲ ਚਵਰ ਛਤਰ ਤਖਤਾਂ ਦੇ ਮਾਲਕ, ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ, ਕਲਯੁਗ ਦੇ ਅਵਤਾਰ, ਚੌਂ ਵਰਨਾਂ ਦੇ ਸਾਂਝੇ ਰਹਿਬਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਪਾਰ ਬਖਸ਼ਿਸ਼ ਕਿਰਪਾ ਦਾ ਸਦਕਾ ਗੁਰਮਤਿ ਵਿਚਾਰਾਂ ਕਰਨ ਦਾ ਸੁਭਾਗਾ ਸਮਾਂ ਪ੍ਰਾਪਤ ਹੋਇਆ ਹੈ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਰਹਿਮਤ ਕਰਦੇ ਹਨ ਕਿ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਨੇ ਸ੍ਰਿਸ਼ਟੀ ਨੂੰ ਰਚਿਆ ਹੈ ਤੇ ਚਾਰ ਖਾਣੀਆਂ ਅੰਡਜ ਜੇਰਜ ਸੇਤਜ ਉਤਭੁਜ। ਇੱਕ ਤਾਂ ਜੇਰ ਤੋਂ ਪੈਦਾ ਹੋਣ ਵਾਲੇ ਜੀਵ ਹਨ, ਦੂਜਾ ਆਂਡਿਆਂ ਤੋਂ ਪੈਦਾ ਹੋਣ ਵਾਲੇ ਵੀ ਜੀਵ ਹਨ, ਤੀਜਾ ਸਿਹਤ ਤੋਂ ਪੈਦਾ ਹੋਣ ਵਾਲੇ ਵੀ ਜਿਹੜੇ ਜਿਵੇਂ ਜੂਆਂ ਵਗੈਰਾ ਤੇ ਹੋਰ ਚੀਜ਼ਾਂ ਇਹ ਸਿਹਤ ਤੋਂ ਪੈਦਾ ਹੁੰਦੀਆਂ ਨੇ, ਪਸੀਨੇ ਤੋਂ ਪੈਦਾ ਹੁੰਦੀਆਂ ਨੇ। ਤੇ ਉਤਭੁਜ ਭਾਵ ਧਰਤੀ ਚੋਂ ਪੈਦਾ ਹੋਣ ਵਾਲੇ ਪਦਾਰਥ। ਪਰਮਾਤਮਾ ਨੇ ਇਹ ਸ੍ਰਿਸ਼ਟੀ ਰਚੀ ਹੈ ਤੇ ਚਾਰ ਖਾਣੀਆਂ ਦੱਸੀਆਂ, ਭਾਵ ਚਾਰ ਖਾਨਾਂ ਹਨ ਜਿੱਥੇ ਸ੍ਰਿਸ਼ਟੀ ਦੀ ਪੈਦਾਇਸ਼ ਹੁੰਦੀ ਹੈ। ਇਹ ਅਕਾਲ ਪੁਰਖ ਵਾਹਿਗੁਰੂ ਇਹਨਾਂ ਚਾਰਾਂ ਖਾਣੀਆਂ ਦਾ ਭਾਵ ਕਿ ਧਰਤੀ ਚੋਂ ਵੀ ਚੀਜ਼ਾਂ ਜੋ ਜੀਵ ਪੈਦਾ ਹੋ ਰਹੇ ਨੇ, ਪਦਾਰਥ ਪੈਦਾ ਹੋ ਰਹੇ ਨੇ, ਉਹ ਵੀ ਪਰਮਾਤਮਾ ਪੈਦਾ ਕਰ ਰਿਹਾ। ਔਰ ਜੋ ਸਿਹਤ ਤੋਂ ਪੈਦਾ ਹੋ ਰਹੇ ਨੇ ਉਹ ਵੀ ਉਹਦੀ ਪੈਦਾਇਸ਼ ਹੈ। ਆਂਡਿਆਂ ਦੇ ਵਿੱਚੋਂ ਵੀ ਜੋ ਪੈਦਾ ਹੋ ਰਹੇ ਨੇ। ਹੁਣ ਕਈ ਵਾਰੀ ਕੋਈ ਸਵਾਲ ਕਰਦਾ, ਕਹਿੰਦੇ ਵੀ ਮੁਰਗੀ ਹੈ ਜਿਹੜੀ, ਮੁਰਗਾ ਜਿਹੜਾ ਉਹ ਆਂਡੇ ਤੋਂ ਬਣਦਾ।
ਹੁਣ ਵੀ ਇਹ ਨਹੀਂ ਪਤਾ ਲੱਗਦਾ ਸ੍ਰਿਸ਼ਟੀ ਤੇ ਆਂਡਾ ਪਹਿਲਾਂ ਆਇਆ ਕਿ ਮੁਰਗੀ ਪਹਿਲਾਂ ਆਈ ਹੈ। ਹੁਣ ਇਹ ਤੇ ਪਰਮਾਤਮਾ ਦੀ ਦਾਤ ਆ ਨਾ, ਫਿਰ ਪਰਮਾਤਮਾ ਨੇ ਕੀਤਾ ਪਸਾਓ ਇੱਕੋ ਕਵਾਓ ਤਿਸ ਤੇ ਉਹ ਲੱਖ ਦਰਿਆਓ। ਉਹ ਤਾਂ ਉਹਦੇ ਬਚਨਾਂ ਦੇ ਬਲ ਨੇ ਪਰਮਾਤਮਾ ਦੇ। ਸੋ ਇਹ ਚਾਰਾਂ ਖਾਣੀਆਂ ਨੂੰ ਦੇ ਰਿਹਾ ਹੈ, ਪ੍ਰਿਤ ਪਾਲਣਾ ਕਰ ਰਿਹਾ ਉਹਨਾਂ ਦੀ। ਆਂਡੇ ਵਿੱਚ ਵੀ ਉਹ ਪਾਲ ਰਿਹਾ ਜੀਵ ਨੂੰ, ਜੇਰ ਦੇ ਵਿੱਚ ਵੀ ਭਾਵ ਜੀਵ ਦੀ ਪ੍ਰਿਤ ਪਾਲਣਾ ਕਰ ਰਿਹਾ। 9 ਮਹੀਨੇ ਮਾਤਾ ਦੇ ਉਦਰ ਦੇ ਵਿੱਚ ਉਹ ਉਹਨੂੰ ਰਿਜ਼ਕ ਪਚਾ ਰਿਹਾ। ਸੋ ਸਤਿਗੁਰੂ ਜੀ ਕਿਰਪਾ ਕਰਦੇ ਨੇ, ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਜਿਹੜਾ ਸਾਰੇ ਜੀਵਾਂ ਨੂੰ ਦਾਤਾਂ ਦੇਣ ਵਾਲਾ ਹੈ, ਇਸੇ ਕਰਕੇ ਉਹਨੂੰ ਦਾਤਾ ਕਿਹਾ ਗਿਆ। ਉਹਨੂੰ ਕਦੇ ਵੀ ਪਰਮਾਤਮਾ ਮੇਰੇ ਹਿਰਦੇ ਤੋਂ ਵਿਸਰ ਨਾ ਜਾਵੇ। ਸੋ ਸਾਹਿਬ ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ ਕਿ ਇਹ ਸੰਸਾਰ ਜਿਹੜਾ ਹੈ ਇਹ ਸਾਰਾ ਹੀ ਉਸ ਦਾ ਭਿਖਾਰੀ ਹੈ। ਚਾਹੇ ਕੋਈ ਰਾਜਾ ਹੈ ਉਹ ਵੀ ਪਰਮਾਤਮਾ ਤੋਂ ਮੰਗਦਾ ਹੈ, ਤੇ ਚਾਹੇ ਕੋਈ ਗਰੀਬ ਹੈ ਉਹ ਵੀ ਪਰਮਾਤਮਾ ਤੋਂ ਮੰਗਦਾ ਹੈ, ਪਰ ਦਾਤਾ ਇੱਕੋ ਹੀ ਹੈ, ਉਹ ਪਰਮਾਤਮਾ ਹੈ। ਸੋ ਸਾਹਿਬ ਕਿਰਪਾ ਕਰਦੇ ਨੇ, ਰਹਿਮਤ ਕਰਦੇ ਹਨ। ਜਗਤ ਭਿਖਾਰੀ ਫਿਰਤ ਹੈ ਸਭ ਕੋ ਦਾਤਾ ਰਾਮ। ਸਭ ਨੂੰ ਦਾਤਾਂ, ਜੇ ਅਸੀਂ ਸੰਸਾਰੀ ਦਾਤਿਆਂ ਦੀ ਗੱਲ ਕਰੀਏ, ਭਾਵ ਕਿ ਅੱਜ ਉਹ ਹੈ, ਹੋਰ 10 ਸਾਲਾਂ ਨੂੰ 100 ਸਾਲ ਨੂੰ ਨਹੀਂ ਹੋਵੇਗਾ, ਉਹ ਰਾਜਾ ਨਹੀਂ ਹੋਵੇਗਾ ਜਿਹੜਾ ਆਪਣੇ ਆਪ ਨੂੰ ਦਾਤਾ ਕਹਿੰਦਾ। ਪਰ ਗੁਰਦੇਵ ਕਿਰਪਾ ਕਰਦੇ ਨੇ, ਰਹਿਮਤ ਕਰਦੇ ਹਨ ਕਿ ਮੰਗਣ ਗਿਆ ਸੋ ਮਰ ਗਿਆ। ਭਾਵ ਕਿ ਅਸੀਂ ਤੇ ਜਿਹੜੇ ਆ ਮੰਗਤੇ ਫਿਰਦੇ ਨੇ, ਸਾਡੇ ਘਰਾਂ ਚੋਂ ਮੰਗਦੇ ਨੇ ਜਾਂ ਹੋਰ ਨੇ, ਅਸੀਂ ਕਹਿੰਦੇ ਹਾਂ ਕਿ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਭਾਈ ਜਿਹੜਾ ਸੰਸਾਰ ਹੈ ਨਾ, ਇਹ ਸਾਰਾ ਹੀ ਮੰਗਤਾ ਹੈ। ਮੰਗਣਾ ਬਹੁਤ ਔਖਾ ਹੈ, ਹਰ ਕਿਸੇ ਨੂੰ ਮੰਗਣ ਦੀ ਜਾਚ ਨਹੀਂ ਆਉਂਦੀ। ਜੇ ਤੁਸੀਂ ਕਹੋ ਗੁਰੂ ਘਰਾਂ ਦੇ ਵਿੱਚੋਂ ਲੋਕ 50-50 ਸਾਲਾਂ ਦੇ ਗੁਰੂ ਘਰ ਆ ਰਹੇ ਨੇ ਕਿ ਵੀ ਗੁਰਦੁਆਰੇ ਦੇ ਵਿੱਚੋਂ ਆ ਕੇ ਕੋਈ ਇਹੋ ਜਿਹੀ ਦਾਤ ਮੰਗ ਲੈਣਗੇ ਜਿਸ ਦਾਤ ਨਾਲ ਉਹਨਾਂ ਦੀ ਆਤਮਾ ਰੱਜ ਜਾਵੇ, ਕਿਉਂਕਿ ਚਾਰ ਪ੍ਰਕਾਰ ਦੀ ਅਗਨੀ ਲਿਖੀ ਹੈ ਵਿਦਵਾਨਾਂ ਨੇ, ਔਰ ਉਹਦੇ ਵਿੱਚ ਇੱਕ ਬੜਵਾ ਅਗਨੀ ਹੈ ਜਿਹੜੀ ਸਮੁੰਦਰਾਂ ਦੇ ਵਿੱਚ ਜਵਾਰ ਭਾਟੇ ਲਿਆਉਂਦੀ ਹੈ, ਉਹ ਵੀ ਥੱਲਿਓਂ ਅੱਗ ਨਿਕਲਦੀ ਹੈ, ਪਾਣੀ ਦੇ ਥੱਲਿਓਂ ਅੱਗ ਨਿਕਲਦੀ ਹੈ। ਔਰ ਇਹ ਵੀ ਅੱਗ ਹੈ ਜਿਹੜੀ ਸਾਨੂੰ ਅਸੀਂ ਪ੍ਰਸ਼ਾਦਾ ਤਿਆਰ ਕਰਦੇ ਹਾਂ। ਔਰ ਦੂਸਰੀ ਜਿਹੜੀ ਤੀਸਰੀ ਤ੍ਰਿਸ਼ਨਾ ਦੀ ਵੀ ਅੱਗ ਹੈ। ਜਦੋਂ ਬੰਦੇ ਦੇ ਅੰਦਰ ਤ੍ਰਿਸ਼ਨਾ ਦੀ ਅੱਗ ਮੱਚ ਪਏ, ਉਹ ਕਿੰਨਾ ਹੀ ਮਾਇਆ ਇਕੱਠੀ ਕਰ ਲੇ, ਕਿੰਨਾ ਹੀ ਧਨ ਇਕੱਠਾ ਕਰ ਲੇ, ਉਹ ਰੱਜਦਾ ਹੀ ਨਹੀਂ ਹੈ। ਸੋ ਸਾਹਿਬ ਕਿਰਪਾ ਕਰਦੇ ਹਨ, ਰਹਿਮਤ ਕਰਦੇ ਹਨ ਕਿ ਸਾਨੂੰ ਪਰਮਾਤਮਾ ਅਕਾਲ ਪੁਰਖ ਤੋਂ ਉਸ ਦੀ ਬੰਦਗੀ ਮੰਨਣੀ ਚਾਹੀਦੀ ਹੈ, ਕਿਉਂਕਿ ਪਰਮਾਤਮਾ ਦਾ ਨਾਮ ਹੈ ਜਿਹੜਾ, ਜਦੋਂ ਆਪਾਂ ਅਰਦਾਸ ਕਰਦੇ ਹਾਂ, ਆਪਾਂ ਕਹਿੰਦੇ ਹਾਂ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ। ਭਾਵ ਵਿਵੇਕ ਦਾ ਮਤਲਬ ਵੀ ਸਾਨੂੰ ਅਕਲ ਵੀ ਚੰਗੀ ਹੋਵੇ, ਇਕੱਲੇ ਪੈਸੇ ਨੂੰ ਪੈਸੇ ਵੱਲ ਨਹੀਂ, ਜੇ ਅਕਲ ਹੀ ਕੋਈ ਨਹੀਂ। ਵਿਵੇਕ ਦਾਨ ਵੀ, ਵਿਵੇਕ ਦਾਨ ਔਰ ਦਾਨਾ ਸਿਰ ਦਾਨ, ਨਾਮ ਦਾਨ। ਅਸੀਂ ਸਾਰੇ ਦਾਨ ਮੰਗ ਕੇ ਅਰਦਾਸ ਵਿੱਚ ਮੰਗਦੇ ਹਾਂ ਕਿ ਸਾਨੂੰ ਮਹਾਰਾਜ ਨਾਮ ਦਾਨ ਦਿਓ, ਭਾਵ ਪਰਮਾਤਮਾ ਦਾ ਨਾਮ ਦਿਓ ਸਾਨੂੰ। ਨਾਮ ਪਰਮਾਤਮਾ ਦਾ ਮਤਲਬ ਹੈ ਕਿ ਨਾਮ ਦਾ ਮਤਲਬ ਹੈ ਕਿ ਪਰਮਾਤਮਾ, ਪਰਮਾਤਮਾ ਦਾ ਨਾਮ ਹੀ ਰੱਬ ਹੈ। ਸੋ ਅਸੀਂ ਰੱਬ ਨੂੰ ਮੰਗੀਏ। ਸੋ ਸਾਹਿਬ ਕਿਰਪਾ ਕਰਦੇ ਨੇ, ਰਹਿਮਤ ਕਰਦੇ ਹਨ। ਅਸੀਂ ਸੂਰਜ ਹੈ, ਸੂਰਜ ਰੋਸ਼ਨੀ ਦੇ ਰਿਹਾ ਹੈ। ਪਰਮਾਤਮਾ ਨੇ ਸਾਨੂੰ ਮਾਂ ਬਾਪ ਦਿੱਤੇ, ਅਸੀਂ ਪਰਮਾਤਮਾ ਤੋਂ ਮਾਂ ਬਾਪ ਭੈਣ ਭਰਾ ਮੰਗੇ ਥੋੜ੍ਹੇ ਹੀ ਆ। ਉਹ ਅਚਨਚੇਤ ਸਾਨੂੰ ਸਵਾਸ ਮਿਲ ਰਹੇ ਨੇ, ਆਕਸੀਜਨ ਮਿਲੀ ਆ, ਸਰੀਰ ਮਿਲਿਆ, ਸਾਰਾ ਕੁਝ ਮਿਲਿਆ, ਪਰ ਉਹ ਤੇ ਆਪਣੇ ਬੱਚੇ ਸਮਝ ਕੇ ਸਾਨੂੰ ਸਾਰਾ ਕੁਝ ਦੇ ਰਿਹਾ ਹੈ। ਪਰ ਜਿਹੜੀ ਚੀਜ਼ ਅਸੀਂ ਮੰਗਣੀ ਸੀ ਉਹ ਤੋਂ ਅਸੀਂ ਦੂਰ ਚਲੇ ਗਏ ਹਾਂ। ਭਾਵ ਕਿ ਅਸੀਂ ਮਮਤਾ ਦੇ ਵੱਸ ਹੋ ਕੇ, ਮਾਇਆ ਦੇ ਵੱਸ ਵਿੱਚ ਹੋ ਕੇ ਦੁਬਿਧਾ ਦੇ ਵਿੱਚ ਪੈ ਗਏ ਹਾਂ। ਭਾਵ ਕਿ ਅਸੀਂ ਪਰਮਾਤਮਾ ਨੂੰ ਮੰਗਣ ਦੇ ਜਿਹੜੀ ਦੋ ਚਿੱਤੀ ਹੈ ਨਾ, ਜਿਹਨੂੰ ਦੁਬਿਧਾ ਕਹਿੰਦੇ ਨੇ, ਦੁਬਿਧਾ ਦਾ ਮਤਲਬ ਹੀ ਹਲੇ ਤੱਕ ਸਾਨੂੰ ਸਮਝ ਨਹੀਂ ਆਇਆ ਕਿ ਦੁਬਿਧਾ ਕਿਹਨੂੰ ਕਹਿੰਦੇ ਨੇ। ਗੁਰਬਾਣੀ ਦੇ ਵਿੱਚ ਕਈ ਥਾਈਂ ਦੁਬਿਧਾ ਆਇਆ ਵੀ ਬੰਦਾ ਜਦੋਂ ਡੋਲਦਾ ਦੁਬਿਧਾ 'ਚ ਪੈ ਕੇ ਡੋਲ। ਦੁਬਿਧਾ ਦਾ ਮਤਲਬ ਹੀ ਇਹ ਸੀ ਅਸਲ 'ਚ ਕਿ ਪਰਮਾਤਮਾ ਨੂੰ ਛੱਡ ਕੇ ਮੋਹ ਮਾਇਆ ਵਿੱਚ ਚਿੱਤ ਜੋੜ ਲੈਣਾ, ਕਿ ਮਾਇਆ ਮੰਗੀ ਜਾਣੀ ਹੈ। ਕਹਿੰਦੇ ਇੱਕ ਵਾਰੀ ਰਾਜਾ ਭੀਮ ਚੰਦ ਹੰਡੂਰੀਆ, ਰਾਜਾ ਕੇਸਰੀ ਚੰਦ ਵਰਗੇ ਤੇ ਰਾਜੇ ਹਰੀ ਚੰਦ ਵਰਗੇ, ਰਾਜੇ ਭੀਮ ਚੰਦ ਦੇ ਨਾਲ ਅਨੰਦਪੁਰ ਸਾਹਿਬ ਜਿਹੜੇ ਗੁਰੂ ਦੇ ਨਾਲ ਬੈਰ ਕਰਦੇ ਰਹੇ ਨੇ, ਉਹ ਸਟਾਰਟਿੰਗ ਦੀ ਗੱਲ ਹੈ, ਸ਼ੁਰੂਆਤ। ਉਸ ਤੋਂ ਬਾਅਦ ਜੰਗਾਂ ਯੁੱਧਾਂ ਦਾ ਉਹਨਾਂ ਨਾਲ ਮਾਹੌਲ ਬਣਿਆ। ਜਿਵੇਂ ਅੱਜ ਅਸੀਂ ਗੁਰੂ ਘਰੇ ਜਾਂਦੇ ਹਾਂ, ਅਸੀਂ ਨਾ ਤਾਂ ਸਿੱਖੀ ਮੰਗਦੇ ਹਾਂ, ਅਸੀਂ ਸਿੱਖੀ ਮੰਗੀਏ, ਸਿੱਖਾਂ ਨੂੰ ਸਿੱਖੀ ਦਾਨ ਕਿ ਮਹਾਰਾਜ ਨਾਲੇ ਜੋ ਸਾਨੂੰ ਸਿੱਖੀ ਹੈ ਤੇਰੀ, ਜੋ ਤੇਰੀ ਮੱਤ ਹੈ, ਜੋ ਤੇਰਾ ਰੂਪ ਹੈ, ਦਾੜ੍ਹੀ ਕੇਸ ਨੇ, ਅੰਮ੍ਰਿਤ ਵੇਲਾ, ਪੰਜ ਪਿਆਰਿਆਂ ਦੇ ਪੇਸ਼ ਹੋ ਕੇ ਅੰਮ੍ਰਿਤ ਦੀ ਦਾਤ ਲੈਣੀ ਹੈ।
ਅਸੀਂ ਨਹੀਂ ਮੰਗਦੇ ਗੇ, ਪਰ ਅਸੀਂ ਜਾ ਕੇ ਸੰਸਾਰੀ ਪਦਾਰਥ ਮੰਗਦੇ ਹਾਂ ਵੀ ਸੰਸਾਰੀ ਸੁੱਖ, ਧੀਆਂ ਪੁੱਤਾਂ ਨੂੰ, ਹੋਰ ਪਦਾਰਥ, ਜਾਇਦਾਦਾਂ, ਜੋ ਵੀ ਸੰਸਾਰ ਦੇ ਮਾਇਆ ਮੋਹ ਭਾਵ ਪ੍ਰਮਾਤਮਾ ਨੂੰ ਛੱਡ ਕੇ ਜੋ ਵੀ ਮੰਗੀ ਜਾਣਾ, ਔਰ ਰੱਬ ਨੂੰ ਨਹੀਂ ਮੰਗਦੇ। ਹੁਣ ਭੀਮ ਚੰਦ ਅੰਦਰੋਂ ਈਰਖਾ ਕਰਦਾ ਵੀ ਸਾਡੇ ਨਾਲੋਂ, ਅਸੀਂ ਤੇ ਇਸ ਇਲਾਕੇ ਦੇ ਰਾਜੇ ਹਾਂ, ਅਨੰਦਪੁਰ ਸਾਹਿਬ ਦਾ ਇਲਾਕਾ, ਬਾਈ ਧਾਰ ਦੇ ਰਾਜੇ, ਔਰ ਸਾਡੇ ਤੋਂ ਜ਼ਿਆਦਾ ਪਰਜਾ ਜਿਹੜੀ ਇਹ ਅਨੰਦਪੁਰ ਸਾਹਿਬ ਆ ਰਹੀ ਹੈ ਮਾਖੋਵਾਲ ਦੀ ਧਰਤੀ ਤੇ। ਉਹਦੇ ਦੋ ਤਿੰਨ ਨਾਮ ਬਦਲੇ ਨੇ। ਪਹਿਲਾਂ ਚੱਕ ਨਾਨਕੀ ਸੀ ਉਹਦਾ ਨਾਮ, ਗੁਰੂ ਤੇਗ ਬਹਾਦਰ ਨੇ ਆਪਣੀ ਮਾਤਾ ਦੇ ਨਾਂ ਤੇ ਰੱਖਿਆ ਸੀ। ਤੇ ਪਹਿਲਾਂ ਜਦੋਂ ਜ਼ਮੀਨ ਖਰੀਦੀ ਆ ਉਦੋਂ ਪਿੰਡ ਮਾਖੋਵਾਲ ਦੀ ਜ਼ਮੀਨ ਸੀ ਉਹ ਸਾਰੀ, ਜਿੱਥੇ ਅਨੰਦਪੁਰ ਸਾਹਿਬ। ਫਿਰ ਦਸਵੇਂ ਪਾਤਸ਼ਾਹ ਨੇ ਉਹਦੇ ਆਨੰਦਾਂ ਦੀ ਪੁਰੀ ਉਹਦਾ ਨਾਂ ਅਨੰਦਪੁਰ ਸਾਹਿਬ ਰੱਖਿਆ। ਔਰ ਉਹ ਕਹਿਣ ਲੱਗਿਆ, ਮਹਾਰਾਜ ਮੇਰੇ ਮੁੰਡੇ ਦਾ, ਮੇਰੇ ਬੇਟੇ ਦਾ, ਰਾਜਾ ਅਜਮੇਰ ਚੰਦ ਦਾ ਵਿਆਹ ਹੈ ਤੇ ਮੇਰੇ ਬਹੁਤ ਰਾਜੇ ਦੂਰੋਂ ਆਉਣੇ ਨੇ, ਹੋ ਸਕਦਾ ਔਰੰਗਜ਼ੇਬ ਵੀ ਆ ਜਾਵੇ, ਔਰ ਤੁਸੀਂ ਕਿਰਪਾ ਕਰਕੇ ਮੈਨੂੰ ਆਪਣਾ ਪ੍ਰਸ਼ਾਦੀ ਹਾਥੀ ਤੇ ਜਿਹੜਾ ਤੁਹਾਡੇ ਤੇ ਚੰਦੋਵਾ ਲੱਗਦਾ 1.25 ਲੱਖ ਰੁਪਈਏ ਦਾ, ਇੰਨਾ ਮਹਿੰਗਾ ਉਹਨਾਂ ਦਿਨਾਂ 'ਚ ਚੰਦੋਵਾ, ਅੱਜ ਤੇ ਕਰੋੜਾਂ ਰੁਪਈਏ ਦਾ ਹੋਏਗਾ, ਦਿੱਲੀ ਦੀ ਸੰਗਤ ਬਣਾ ਕੇ ਲਈ ਹੈ। ਤੇ ਇਹ ਜਿਹੜੇ ਸਾਜੋ ਸਮਾਨ ਤੁਹਾਡੀ ਦਰਬਾਰ ਦਾ, ਇਹ ਤੁਸੀਂ ਮੈਨੂੰ ਇੱਕ ਦਿਨ ਵਾਸਤੇ ਦੇ ਦਿਓ ਕਿ ਤਾਂ ਕਿ ਮੇਰਾ ਦਰਬਾਰ ਉੱਥੇ ਲੱਗੇ ਤੇ ਮੇਰੀ ਸ਼ਾਨੋ ਸ਼ੌਕਤ ਦੇਖ ਕੇ ਰਾਜੇ ਹੈਰਾਨ ਹੋ ਜਾਣ। ਤੇ ਮਹਾਰਾਜ ਨੇ ਉਹਨੂੰ ਕਹਿ ਦਿੱਤਾ ਵੀ ਅਸੀਂ ਤੈਨੂੰ ਕੁਛ ਵੀ ਨਹੀਂ ਦੇਣਾ। ਉਹ ਕਹਿੰਦਾ, ਮਹਾਰਾਜ ਕੀ ਗੱਲ ਹੋ ਗਈ? ਮਹਾਰਾਜ ਕਹਿਣ ਲੱਗੇ, ਜੇ ਤੇਰਾ ਸਾਡੇ ਨਾਲ ਪਿਆਰ ਹੁੰਦਾ ਤੇ ਤੂੰ ਸਾਨੂੰ ਕਹਿਣਾ ਸੀ ਵੀ ਮੇਰੇ ਮੁੰਡੇ ਦਾ ਵਿਆਹ ਹੈ, ਤੁਸੀਂ ਸਾਡੇ ਵਿਆਹ ਤੇ ਆਇਓ ਮਹਾਰਾਜ, ਤੇ ਸਮਾਨ ਸਾਰਾ ਆ ਹੀ ਜਾਣਾ ਸੀ ਮੇਰੇ ਨਾਲ ਉੱਥੇ। ਤੇ ਤੈਨੂੰ ਮੇਰੇ ਨਾਲ ਤਾਂ ਕੋਈ ਪਿਆਰ ਨਹੀਂ, ਤੈਨੂੰ ਪਿਆਰ ਚੀਜ਼ਾਂ ਨਾਲ ਸੀ ਤੇ ਚੀਜ਼ ਤੈਨੂੰ ਕੋਈ ਨਹੀਂ ਮਿਲਦੀ। ਭਾਵ ਕਹਿਣ ਦਾ ਇਹੀ ਮਤਲਬ ਹੈ ਕਿ ਜਿਨ੍ਹਾਂ ਬੰਦਿਆਂ ਦਾ ਗੁਰੂ ਨਾਲ ਪਿਆਰ ਹੈ ਨਾ, ਉਹਨਾਂ ਨੂੰ ਹੀ ਸਾਰਾ ਕੁਝ ਮਿਲਦਾ। ਜਿਹੜੇ ਚੀਜ਼ਾਂ ਲੈਣ ਜਾਂਦੇ ਨੇ, ਸਿਰਫ ਸੁੱਖ ਲੈਣ ਜਾਂਦੇ ਨੇ ਜਾਂ ਪਦਾਰਥ ਮੰਗਦੇ ਨੇ, ਗੁਰੂ ਸਾਹਿਬ ਭੀਮ ਚੰਦ ਨੂੰ ਤੁਸੀਂ ਸਿੱਖ ਨਹੀਂ ਬਣ ਸਕੇ, ਤੁਸੀਂ ਗੁਰੂ ਦੀ ਮਰਜ਼ਾਦਾ ਦੇ ਅਨੁਸਾਰ ਨਹੀਂ ਚੱਲ ਸਕੇ, ਗੁਰੂ ਨੂੰ ਕਿਵੇਂ ਚੰਗੇ ਲੱਗੋਗੇ ਤੁਸੀਂ, ਜਿਹਨੇ ਸਰਬੰਸ ਵਾਰ ਦਿੱਤਾ। ਸੋ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਰਾਜਾ ਭੀਮ ਚੰਦ ਨੂੰ ਬਿਲਕੁਲ ਕੋਰੀ ਨਾਂਹ ਕਰ ਦਿੱਤੀ। ਸੋ ਸਤਿਗੁਰੂ ਪਾਤਸ਼ਾਹ ਕਿਰਪਾ ਕਰਦੇ ਨੇ, ਕਹਿਣ ਲੱਗੇ ਜਦੋਂ ਤੁਸੀਂ ਗੁਰੂ ਦੇ ਨਾਲ ਜੁੜੋਗੇ ਨਾ, ਤੇ ਗੁਰੂ ਨਾਲ ਜੁੜ ਕੇ ਆਨੰਦ ਤੁਹਾਨੂੰ ਐਟੋਮੈਟਿਕਲੀ ਆਉਣ ਲੱਗ ਜਾਣਾ, ਪਦਾਰਥ ਤੁਹਾਡੇ ਤੁਸੀਂ ਤਾਂ ਵਰਤਾਉਣ ਵਾਲੇ ਹੋ ਜਾਓਗੇ। ਅੱਜ ਜਿੰਨੇ ਲੰਗਰ ਲੱਗ ਰਹੇ ਨੇ, ਵੱਡੇ ਵੱਡੇ ਗੁਰਦੁਆਰੇ ਬਣ ਰਹੇ ਨੇ, ਕੌਣ ਬਣਾ ਰਿਹਾ, ਕਿੱਥੋਂ ਪੈਸਾ ਆ ਰਿਹਾ? ਉਹੀ ਪਾ ਰਹੇ ਨੇ ਨਾ, ਬਣਾ ਰਹੇ ਨੇ, ਉਹੀ ਦਾਨ ਕਰ ਰਹੇ ਨੇ ਜਿਨ੍ਹਾਂ ਨੇ ਗੁਰੂ ਨੂੰ ਮੰਗਿਆ।
ਜਿਨ੍ਹਾਂ ਨੇ ਗੁਰੂ ਦੀ ਮੰਗ ਕੀਤੀ ਹੈ, ਪਦਾਰਥਾਂ ਦੀ ਮੰਗ ਨਹੀਂ ਕੀਤੀ, ਉਹੀ ਦਾਨੀ ਨੇ। ਦੂਜਾ ਤਾਂ 500 ਦਾ ਪੱਖਾ ਦੇ ਕੇ ਸਾਰੇ ਟੱਬਰ ਦਾ ਨਾਂ ਲਿਖ ਦਿੰਦਾ। ਉਹ ਗੁਰੂ ਤੋਂ ਲਿਆ ਨਹੀਂ, ਉਹਨੂੰ ਪਤਾ ਵੀ ਮੈਨੂੰ ਗੁਰੂ ਨੇ ਇੰਨਾ ਦਿੱਤਾ। ਉਹ ਤੇ ਆਪ ਥੋੜ੍ਹਾ ਜਿਹਾ ਦੇ ਕੇ, ਜਿਵੇਂ ਕਿਤੇ ਘਰ ਦਾ ਰਾਸ਼ਨ ਕਾਰਡ ਬਣਾਉਣਾ ਹੁੰਦਾ ਗੁਰਦੁਆਰਿਓਂ, ਵੀ ਲੋਕ ਬਾਣੀ ਨਾ ਪੜ੍ਹਨ ਤੇ ਤੇਰਾ ਪੱਖੇ ਦਾ ਨਾਂ ਪੜ੍ਹੀ ਜਾਣ। ਸੋ ਇਸ ਕਰਕੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ। ਜਦੋਂ ਹਿਮਾਲਿਆ ਪਰਬਤ ਤੇ ਚੜ੍ਹ ਜਾਈਏ ਨਾ, ਤੇ ਉੱਥੇ ਠੰਡੀਆਂ ਸੀਤਲ ਹਵਾਵਾਂ ਮੰਗਣ ਦੀ ਲੋੜ ਨਹੀਂ ਪੈਂਦੀ, ਐਟੋਮੈਟਿਕਲੀ ਆ ਜਾਂਦੀਆਂ, ਲੱਗਦੀਆਂ ਤੇ ਸੋਹਣੀਆਂ ਜੜੀਆਂ ਬੂਟੀਆਂ ਦੀਆਂ ਮਹਿਕਾਂ ਸਮਿੱਲਾਂ ਆਉਂਦੀਆਂ। ਕਿਉਂਕਿ ਜਦੋਂ ਅਸੀਂ ਗੁਰੂ ਦੇ ਨਾਲ ਜੁੜਦੇ ਹਾਂ, ਉਹ ਦਾਤਾ ਬਹੁਤ ਵੱਡਾ ਹੈ। ਸਾਹਿਬ ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ। ਵੱਡਾ ਦਾਤਾ ਤਿਲ ਨਾ ਤਮਾਏ। ਤਮਾਏ ਦਾ ਮਤਲਬ ਹੈ ਕਿ ਉਹ ਐਡਾ ਵੱਡਾ ਦਾਤਾ ਹੈ ਕਿ ਉਹਨੇ ਜਦੋਂ ਤੈਨੂੰ ਦੇਤਾ ਤੇ ਉਹਨੇ ਤੇਰੇ ਤੱਕ, ਤੇਰੇ ਤੋਂ ਲੈਣ ਤੱਕ ਜਾਂ ਤੇਰੇ ਤੋਂ ਕੁਛ ਉਹਨੂੰ ਕੋਈ ਤਮਾ ਨਹੀਂ ਤੇਰੇ ਪ੍ਰਤੀ ਬਈ ਤੂੰ ਮੈਨੂੰ ਕੱਲ੍ਹ ਨੂੰ, ਅੱਜ ਮੈਂ ਦਿੱਤਾ, ਕੱਲ੍ਹ ਨੂੰ ਤੂੰ ਮੇਰੇ ਕੰਮ ਆਏਗਾ। ਸੋ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ, ਆਪਾਂ ਸੰਸਾਰੀ ਬੰਦੇ ਤੋਂ ਕੁਝ ਲੈਂਦੇ ਹਾਂ, ਮੰਗਦੇ ਹਾਂ, ਉਹ ਅੱਜ ਦੇ ਕੇ ਕੱਲ੍ਹ ਨੂੰ ਆਪਣੇ ਤੋਂ ਲੈਣ ਦੀ ਸੋਚਦਾ ਵੀ ਅੱਜ ਇਹਦੇ ਕੰਮ ਆਵਾਂਗੇ, ਕੱਲ੍ਹ ਨੂੰ ਇਹ ਆਪਣੇ ਕੰਮ ਆਏਗਾ। ਪਰ ਗੁਰੂ ਸਾਹਿਬ ਐਸੇ ਨੇ, ਜਦੋਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਉਹਨੂੰ ਰੰਚਕ ਮਾਤਰ ਵੀ ਤੇਰੀ ਕੋਈ ਪਦਾਰਥ ਨੂੰ ਦਿੱਤੇ ਦੀ ਕੋਈ ਮੰਗ ਨਹੀਂ ਕਿ ਮੈਂ ਤੈਨੂੰ ਅੱਜ ਆਹ ਦਿੱਤਾ, ਤੂੰ ਕੱਲ੍ਹ ਨੂੰ ਮੈਨੂੰ ਆਹ ਦੇ। ਉਹ ਤਾਂ ਸਿਰਫ ਦੇ ਰਿਹਾ। ਜੁਗੋ ਜੁਗੰਤਰ ਖਾਹੀ ਖਾਹੀ, ਜੁਗਾਂ ਜੁਗਾਂ ਤੋਂ ਲੋਕ ਖਾਈ ਜਾਂਦੇ ਨੇ ਤੇ ਵਰਤਾਈ ਜਾਂਦੇ ਨੇ, ਉਹਦੇ ਭੰਡਾਰੇ ਅਤੁੱਟ ਨੇ। ਸਾਹਿਬ ਨੇ ਕਿਰਪਾ ਕੀਤੀ, ਰਹਿਮਤ ਕੀਤੀ ਹੈ। ਕਹਿਣ ਲੱਗੇ ਬਾਬਾ ਫਰੀਦ ਸਾਹਿਬ ਨੇ ਵੀ ਆਪਣੇ ਇੱਕ ਸ਼ਬਦ ਵਿੱਚ ਅੱਜ ਦੇ ਜੀਵ ਨੂੰ ਇਸ ਚੀਜ਼ ਦੀ ਤਾੜਨਾ ਕੀਤੀ ਹੈ ਕਿ ਭਾਈ ਜਿਹੜਾ ਅੰਮ੍ਰਿਤ ਵੇਲੇ ਤੁਸੀਂ ਉੱਠ ਕੇ ਪਰਮਾਤਮਾ ਨਾਲ ਜੁੜਦੇ ਨਹੀਂ, ਭਾਵ ਸੁੱਤੇ ਰਹਿੰਦੇ ਹੋ, ਪਾਸੇ ਤੁਹਾਡੇ ਦੁਖਣ ਲੱਗ ਜਾਂਦੇ ਨੇ, ਧੁੱਖ ਧੁੱਖ ਕੇ ਭਾਸ ਗਰਮ ਰਜਾਈਆਂ ਗਦੈਲਿਆਂ 'ਚ ਪੈਂਦੇ ਹੋ, ਤੇ ਕਹਿਣ ਲੱਗੇ ਵੀ ਇਹੋ ਜਿਹੇ ਜੀਵਨ ਨਾਲੋਂ ਤਾਂ ਧ੍ਰਿਗ ਹੈ ਜਿਉਣਾ। ਕਿਉਂਕਿ ਜਦੋਂ ਅੰਮ੍ਰਿਤ ਵੇਲਾ ਹੁੰਦਾ ਨਾ, 3 ਕੁ ਦਾ ਟਾਈਮ ਹੋ ਜਾਂਦਾ, 3 ਤੋਂ 6 ਵਜੇ ਤੱਕ, ਉਦੋਂ ਬੰਦੇ ਨੂੰ ਨੀਂਦ ਬਹੁਤ ਆਉਂਦੀ ਆ, ਕਿਉਂਕਿ ਉਹ ਟਾਈਮ ਆ ਜਿਹੜਾ ਅੰਮ੍ਰਿਤ ਵੇਲਾ ਜਿਹੜਾ ਉਹ ਬਹੁਤ ਅੰਮ੍ਰਿਤ ਦਾ ਵੇਲਾ, ਭਾਵ ਕਿ ਅੰਮ੍ਰਿਤ ਜਿਹੜਾ ਤੈਨੂੰ ਅਮਰ ਕਰ ਦੇਗਾ, ਜਿਹੜਾ ਸਿਮਰਨ ਦਾ ਟਾਈਮ ਹੈ, ਸਤ ਸੰਗਤ ਕਰਨ ਦਾ ਟਾਈਮ ਹੈ, ਉਹ ਤੇਰੇ ਕੋਲ ਹੋਣਾ ਚਾਹੀਦਾ। ਫਰੀਦਾ ਰਾਤੀ ਵੱਡੀਆਂ ਧੁੱਖ ਧੁੱਖ ਉੱਠਣ ਪਾਸ, ਧ੍ਰਿਗ ਤਿੰਨਾਂ ਦਾ ਜੀਵਿਆ ਜਿੰਨਾ ਵਡਾਣੀ ਆਸ। ਉਹ ਜਦੋਂ ਨਹੀਂ ਉੱਠਦੇ ਤੇ ਨਹੀਂ ਬੰਦਗੀ ਕਰਦੇ, ਉਹ ਫਿਰ ਬੰਦਿਆਂ ਤੱਕ ਸੀਮਤ ਹੋ ਜਾਂਦੇ ਨੇ, ਲੋਕਾਂ ਤੱਕ ਸੀਮਤ ਹੋ ਜਾਂਦੇ ਨੇ, ਪਰਮਾਤਮਾ ਨੂੰ ਛੱਡ ਕੇ ਹੋਰਾਂ ਦੀ ਆਸ ਕਰਦੇ ਨੇ, ਹੋਰਾਂ ਦੀ ਆਸ ਤੇ ਜਿਉਂਦੇ ਨੇ। ਸੋ ਕਹਿਣ ਲੱਗੇ ਇਹੋ ਜਿਹੇ ਜਿਉਣ ਨਾਲੋਂ ਤਾਂ ਬੰਦਾ ਐਵੇਂ ਚੰਗਾ ਹੈ ਜਿਹੜਾ ਦੂਜੇ ਬੰਦੇ ਦੀ ਆਸ ਲੈ ਕੇ ਬੈਠਾ ਹੈ।
ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ ਕਿ ਇਹੋ ਜਿਹੇ ਗੁਰੂ ਦੇ ਚਰਨਾਂ ਵਿੱਚ ਆ ਕੇ ਜਦੋਂ ਮੰਗੇਗਾ ਨਾ, ਤੇ ਉਦੋਂ ਤੂੰ ਦੂਜੇ ਦੀ ਆਸ ਤਿਆਗ ਦੇਵੇਂਗਾ। ਹੋਰ ਪਾਸੋਂ ਮੰਗਣਾ ਤੇ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਮੰਗਣ ਦੀ ਵੀ ਜਾਂਚ ਹੈ ਜਿਹੜੀ ਨਾ, ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਉਹ ਸੇਵਾ ਕਰਨ ਵਾਲੇ ਨੂੰ ਆਉਂਦੀ ਹੈ ਕਿ ਗੁਰੂ ਤੋਂ ਮੰਗਣਾ ਕਿਵੇਂ ਹੈ। ਅਸੀਂ ਹਾਥੀ ਦੀ ਪੈੜ ਦੇ ਵਿੱਚ ਕਹਿੰਦੇ ਨੇ ਸਾਰੀਆਂ ਪੈੜਾਂ ਆ ਜਾਂਦੀਆਂ। ਆਖਣ ਔਖਾ ਸਾਚਾ ਨਾਮ, ਕਿਉਂਕਿ ਸੱਚਾ ਨਾਮ ਹੈ ਜਿਹੜਾ ਉਹ ਜਪਣਾ ਬਹੁਤ ਔਖਾ ਹੈ। ਸ਼ੇਰਨੀ ਦਾ ਦੁੱਧ ਕਹਿੰਦੇ ਉਹ ਵੀ ਸੋਨੇ ਦਾ ਭਾਂਡਾ ਟਿਕਾ ਸਕਦਾ। ਕੱਚੀ ਪਿੱਲੀ ਆਤਮਾ ਜਿਹੜੀ ਹੈ ਨਾ, ਛੋਟੀ ਸੋਚ ਵਾਲਾ ਬੰਦਾ ਕਦੇ ਨਾਮ ਨਹੀਂ ਜਪ ਸਕਦਾ। ਕੇਵਲ ਪਰਮਾਤਮਾ ਦੇ ਨਾਮ ਦੀ ਮੰਗ ਕਰਨੀ ਹੈ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨਾ, ਕਹਿਣ ਲੱਗੇ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਆਪਣੇ ਪਿਤਾ ਪੁਰਖੀ ਹਿਸਾਬ ਦੇ ਨਾਲ ਗੰਗਾ ਤੇ ਜਾਇਆ ਕਰਦੇ ਸੀ, ਹਰ ਸਾਲ ਗੰਗਾ ਤੇ ਜਾਂਦੇ। ਤੇ ਕਹਿਣ ਲੱਗੇ ਜਦੋਂ ਉੱਥੇ ਗੰਗਾ ਤੇ ਇਸ਼ਨਾਨ ਕਰਕੇ ਤੇ ਇੱਕ ਦਰਖਤ ਦੇ ਥੱਲੇ ਦੁਪਹਿਰੇ ਪਏ ਨੇ, ਤੇ ਕਹਿਣ ਲੱਗੇ ਪੈਰ ਉਹਨਾਂ ਨੇ ਆਪਦੀ ਇੱਕ ਲੱਤ ਤੇ ਰੱਖਿਆ ਤੇ ਪੈਰ ਸਿੱਧਾ ਹੋ ਗਿਆ, ਇੱਕ ਲੱਤ ਖੜੀ ਕਰਕੇ। ਉਹ ਜਦੋਂ ਦੁਰਗਾ ਦਾਸ ਪੰਡਤ ਕੋਈ ਉੱਥੇ ਇਸ਼ਨਾਨ ਕਰਕੇ ਬੈਠਾ ਸੀ, ਭਾਵ ਕਿ ਵਿਦਵਾਨ ਸੀ, ਪੜ੍ਹਿਆ ਸੀ ਤੇ ਲਕੀਰਾਂ ਬਾਰੇ ਵੀ ਉਹਨੂੰ ਗਿਆਨ ਸੀ। ਤੇ ਕਹਿਣ ਲੱਗੇ ਜਦੋਂ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਦੇ ਪੈਰ ਦੇ ਵਿੱਚ ਉਹਨੇ ਪਦਮ ਦੇਖਿਆ ਨਾ, ਤੇ ਕੋਲੇ ਆ ਕੇ ਉਹਨੇ ਨਮਸਕਾਰ ਕੀਤੀ। ਉਹਨੂੰ ਗੁਰੂ ਅਮਰਦਾਸ ਮਹਾਰਾਜ ਦੇ ਕੋਈ ਇਹੋ ਜਿਹਾ ਧਾਰਮਿਕ ਲਿਬਾਸ ਨਹੀਂ ਪਾਇਆ ਸੀ ਜਿਹੜਾ ਕਰਕੇ ਉਹ ਸਾਧੂ ਸੰਤ ਸੀ, ਉਹਦੇ ਕੁੜਤਾ ਪਜਾਮਾ ਪਾਇਆ ਹੋਇਆ ਸੀ ਪਿਆਰੇ ਖਾਲਸਾ ਜੀ। ਤੇ ਦੁਰਗਾ ਦਾਸ ਨੇ ਜਦੋਂ ਆ ਕੇ ਕਿਹਾ, ਕਹਿਣ ਲੱਗੇ ਜੀ ਤੁਸੀਂ ਇਹ ਦੱਸੋ ਕਿ ਤੁਸੀਂ ਕੋਈ ਰਾਜੇ ਹੋ? ਮਹਾਰਾਜ ਕਹਿਣ ਲੱਗੇ, ਗੁਰੂ ਅਮਰਦਾਸ ਮਹਾਰਾਜ ਕਹਿੰਦੇ ਨਹੀਂ ਮੈਂ ਤਾਂ ਭਾਈ ਕੋਈ ਰਾਜਾ ਨਹੀਂ। ਫੇਰ ਤੁਸੀਂ ਕੋਈ ਗੁਰੂ ਹੋ? ਮਹਾਰਾਜ ਕਹਿੰਦੇ ਨਾ ਮੈਂ ਗੁਰੂ ਹਾਂ। ਉਹ ਕਹਿਣ ਲੱਗੇ ਜੇ ਫਿਰ ਤੁਸੀਂ ਕੁਛ ਵੀ ਨਹੀਂ ਹੈ ਤੇ ਫਿਰ ਛੇਤੀ ਬਣਨ ਵਾਲੇ ਹੈ। ਕਿਉਂ? ਕਿਉਂਕਿ ਤੁਹਾਡੇ ਪੈਰ ਦੇ ਵਿੱਚ ਪਦਮ ਹੈ। ਔਰ ਜਦੋਂ ਕਹਿਣ ਲੱਗੇ ਮਹਾਰਾਜ ਕਹਿਣ ਲੱਗੇ ਚਲੋ ਠੀਕ ਹੈ, ਜੇ ਪਰਮਾਤਮਾ ਨੇ ਸਾਡੇ ਤਕਦੀਰ ਕਰਮਾਂ 'ਚ ਲਿਖਿਆ ਕਿ ਸਾਨੂੰ ਕੋਈ ਪ੍ਰਤਾਪ ਦੇਣਾ, ਤੇ ਕਹਿਣ ਲੱਗਿਆ ਤੁਸੀਂ ਬਣ ਜਾਣਾ ਤੇ ਮੈਂ ਤੁਹਾਡੇ ਕੋਲੇ ਆਉਣਾ, ਚਾਹੇ ਤੁਸੀਂ ਰਾਜੇ ਬਣ ਜਾਓ ਚੱਕਰਵਰਤੀ, ਚਾਹੇ ਤੁਸੀਂ ਗੁਰੂ ਬਣ ਜਾਓ, ਪਰ ਉਦੋਂ ਮੈਨੂੰ ਫਿਰ ਤੁਸੀਂ ਜੋ ਮੈਂ ਮੰਗਾਂਗਾ ਉਹ ਮੈਨੂੰ ਦੇਣਾ। ਤੇ ਮਹਾਰਾਜ ਕਹਿਣ ਲੱਗੇ ਕੋਈ ਗੱਲ ਨਹੀਂ ਗੀ ਦੁਰਗਾ ਦਾਸ ਜੀ, ਕੋਈ ਗੁਰੂ ਟਾਈਮ ਲਿਆਵੇ ਪਰਮਾਤਮਾ। ਚਲੋ ਇਹ ਇਤਿਹਾਸ ਬਹੁਤ ਲਵੇਰਾ, ਮੈਂ ਟੂਕ ਮਾਤਰ ਗੱਲ ਕਰਨੀ ਹੈ। ਗੁਰੂ ਅਮਰਦਾਸ ਮਹਾਰਾਜ ਗੁਰੂ ਅੰਗਦ ਮਹਾਰਾਜ ਦੀ ਸੇਵਾ ਕਰਕੇ 12 ਸਾਲ ਸੇਵਾ ਕੀਤੀ ਤੇ ਗੁਰੂ ਅੰਗਦ ਪਾਤਸ਼ਾਹ ਮਹਾਰਾਜ ਨੇ ਗੁਰਤਾ ਗੱਦੀ ਬਖਸ਼ ਦਿੱਤੀ। ਔਰ ਪ੍ਰਚਾਰ ਕਰਦੇ ਹੋਏ ਗੁਰੂ ਅਮਰਦਾਸ ਮਹਾਰਾਜ ਕੁਦਰਤ ਰੱਬ ਦੀ ਦੁਰਗਾ ਦਾਸ ਦੇ ਪਿੰਡ ਵੀ ਚਲੇ ਗਏ ਤੇ ਉਹ ਬਜ਼ੁਰਗ ਹੋ ਚੁੱਕਿਆ ਸੀ। ਔਰ ਜਦੋਂ ਗੁਰੂ ਅਮਰਦਾਸ ਗਏ, ਸਾਰਾ ਨਗਰ ਇਕੱਠਾ ਹੋਇਆ ਤੇ ਲੰਗਰ ਚੱਲ ਰਹੇ ਨੇ ਤੇ ਉਹ ਵੀ ਆਇਆ। ਕਹਿਣ ਲੱਗੇ, ਉਹਨੇ ਇੱਕ ਸਿੱਖ ਨੂੰ ਪੁੱਛਿਆ, ਇੱਕ ਸਿੰਘ ਨੂੰ ਪੁੱਛਿਆ, ਕਹਿਣ ਲੱਗੇ ਵੀ ਇਹ ਕੌਣ ਹੈ? ਉਹ ਕਹਿਣ ਲੱਗਿਆ ਜੀ ਇਹ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਗੱਦੀ ਦੇ ਤੀਜੇ ਵਾਰਸ ਨੇ, ਅੱਜ ਇਹ ਗੱਦੀ ਦੇ ਮਾਲਕ ਨੇ, ਇਹ ਗੁਰੂ ਨੇ ਅਮਰਦਾਸ ਮਹਾਰਾਜ। ਤਿਸ ਨੇ ਸਕਲ ਬਤਾਵਨ ਕੀਨਾ, ਅਮਰਦਾਸ ਸ੍ਰੀ ਗੁਰੂ ਪ੍ਰਵੀਨ। ਉਹ ਸਿੱਖ ਨੇ ਬਤਾਵਨ ਕੀਤਾ ਵੀ ਉਹਨੂੰ ਬਤਾਇਆ ਵੀ ਇਹ ਗੁਰੂ ਅਮਰਦਾਸ ਮਹਾਰਾਜ ਨੇ। ਸ਼੍ਰੀ ਨਾਨਕ ਗਾਦੀ ਪਰ ਬੈਸਾ, ਹੋਤ ਸਫਲ ਮੁਖ ਤੇ ਕਹਿ ਜੈਸਾ। ਕਹਿਣ ਲੱਗੇ ਨਾ, ਜਦੋਂ ਇਹ ਦੱਸਿਆ ਤੇ ਦੁਰਗਾ ਦਾਸ ਗੁਰੂ ਦੇ ਕੋਲੇ ਪਹੁੰਚਿਆ ਹੌਲੀ ਹੌਲੀ। ਜਦੋਂ ਗੁਰੂ ਕੋਲੇ ਪਹੁੰਚਿਆ, ਗੁਰੂ ਦੇ ਦਰਸ਼ਨ ਕੀਤੇ ਤੇ ਮੱਥਾ ਟੇਕਿਆ ਤੇ ਫਿਰ ਗੁਰੂ ਸਾਹਿਬ ਨੂੰ ਆ ਕੇ ਉਹਨੇ ਬੇਨਤੀ ਕੀਤੀ। ਕਹਿਣ ਲੱਗਿਆ, ਮਹਾਰਾਜ ਤੁਸੀਂ ਮੈਨੂੰ ਪਹਿਚਾਣਿਆ? ਮਹਾਰਾਜ ਕਹਿਣ ਲੱਗੇ, ਹਾਂ ਦੁਰਗਾ ਦਾਸ। ਕਹਿਣ ਲੱਗੇ, ਮੈਂ ਤੁਹਾਨੂੰ ਗੰਗਾ ਦੇ ਕੰਢੇ ਤੇ, ਕਹਿਣ ਲੱਗੇ ਹਰਿਦੁਆਰ ਤੁਹਾਨੂੰ ਕਿਹਾ ਸੀ ਤੇ ਮੇਰੇ ਬਚਨ ਪੂਰੇ ਹੋ ਗਏ। ਪਿਆਰੇ ਖਾਲਸਾ ਜੀ, ਆਪਾਂ ਨਾ ਕਈ ਗੱਲਾਂ ਤੋਂ ਨਾ ਕੱਟੜਵਾਦੀ ਹੋ ਗਏ ਹਾਂ, ਸਿੱਖ ਵੀ ਕੱਟੜਵਾਦੀ ਹੋ ਗਏ ਆ। ਇਹ ਕੋਈ ਜ਼ਰੂਰੀ ਨਹੀਂ, ਤੁਸੀਂ ਆਪ ਇਤਿਹਾਸ ਵਿੱਚ ਕਹਿਣੋ ਜਿਹੜੀ ਇਹ ਤਕਦੀਰਾਂ ਨਾ, ਜਿਹੜੀਆਂ ਰੇਖਾ ਨੇ, ਇਹ ਪਿਆਰੇ ਖਾਲਸੇ ਜਿਹੜੇ ਇਹਨਾਂ ਦੇ ਤੱਤ ਵੇਤਾ ਸੀ ਉਹ ਸਮਝ ਵੀ ਲੈਂਦੇ ਸੀ ਇਸ ਗੱਲ ਨੂੰ ਕਿ ਅੱਜ ਜੇ ਤੁਸੀਂ ਇਸ ਗੱਲ ਦਾ ਤਰਕ ਕਰੋ, ਜਦੋਂ ਪੰਡਤ ਹਰਦਿਆਲ ਨੇ ਗੁਰੂ ਨਾਨਕ ਸਾਹਿਬ ਦਾ ਪੱਤਰੀ ਲਿਖਣ ਲੱਗੇ ਨੇ, ਦੱਸਤਾ ਸੀ ਵੀ ਇਹ ਅਵਤਾਰੀ ਪੁਰਸ਼ ਨੇ, ਇਹਨਾਂ ਦੇ ਉਹਨਾਂ ਨੇ ਇਸ ਤਕਦੀਰ ਨੂੰ ਦੇਖ ਕੇ ਤੇ ਉਹ ਇਹ ਉਹਨਾਂ ਕੋਲੇ ਇਹ ਗੁਰਿਆਈ ਇਹ ਆਏਗੀ ਪ੍ਰਮਾਤਮਾ ਦੇ ਘਰ ਦੀ, ਕਲਯੁਗ ਦੇ ਰਾਜੇ ਬਣਨਗੇ। ਪੰਡਤ ਹਰਦਿਆਲ ਨੇ ਦੱਸਿਆ ਪਹਿਲਾਂ ਤੇ ਦੁਰਗਾ ਦਾਸ ਨੇ ਵੀ ਦੱਸਤਾ। ਚਲੋ ਠੀਕ ਆ, ਅੱਜ ਕਲਯੁਗ 'ਚ ਜ਼ਿਆਦੇ ਲੁਟੇਰੇ ਜ਼ਿਆਦੇ ਹੋ ਗਏ ਨੇ, ਗਿਆਨਵਾਨ ਘੱਟ ਨੇ, ਪਰ ਇਹ ਗਿਆਨ ਹੈ, ਇਹ ਨਹੀਂ ਵੀ ਇਹਦੇ ਤੋਂ ਮੁਨਕਰ ਹੋਇਆ ਜਾ ਸਕਦਾ ਵੀ ਕੋਈ ਤਕਦੀਰ ਹੀ ਨਹੀਂ ਗੀ। ਤੇ ਇਹ ਤੇ ਸਤਿਗੁਰੂ ਕਹਿਣ ਲੱਗੇ ਤੇ ਪੰਡਤ ਨੇ ਕਿਹਾ ਮਹਾਰਾਜ, ਤੇ ਜਦੋਂ ਮਹਾਰਾਜ ਨੇ ਕਿਹਾ ਵੀ ਬੜੇ ਖੁਸ਼ ਹੋਏ ਇੱਕ ਦੂਜੇ ਨੂੰ ਮਿਲ ਕੇ, ਚਲੋ ਗੁਰੂ ਮਹਾਰਾਜ ਨੇ ਕਿਹਾ ਪੰਡਤ ਜੀ ਦੱਸੋ ਕੀ ਚਾਹੀਦਾ ਤੁਹਾਨੂੰ? ਤੇ ਕਹਿਣ ਲੱਗੇ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ ਵੀ ਦੱਸ ਵੀ ਲੋਕ ਦੇ ਸੁੱਖ ਚਾਹੀਦੇ ਆ ਕਿ ਪਰਲੋਕ ਦੇ ਚਾਹੀਦੇ ਨੇ?
ਭਾਵ ਕਿ ਤੂੰ ਇੱਥੇ ਸੰਸਾਰ ਵਿੱਚ ਸੁੱਖ ਲੈਣਾ ਕਿ ਗਾਂਹ ਪਰਲੋਕ ਦਾ ਸੱਚਖੰਡ ਦਾ ਆਨੰਦ ਲੈਣਾ? ਤੇ ਪੰਡਤ ਦੁਰਗਾ ਦਾਸ ਪਿਆਰੇ ਖਾਲਸਾ ਜੀ ਚੁੱਪ ਹੋ ਕੇ ਖੜ ਗਿਆ, ਹੱਥ ਜੋੜ ਕੇ ਤੇ ਚੁੱਪ ਹੋ ਗਿਆ ਤੇ ਕੁਝ ਸਮਾਂ ਬੋਲਿਆ ਹੀ ਕੁਛ ਨਹੀਂ। ਔਰ ਜਦੋਂ ਨਾ ਬੋਲਿਆ ਤੇ ਮਹਾਰਾਜ ਕਹਿਣ ਲੱਗੇ ਵੀ ਦੁਰਗਾ ਦਾਸ ਕੀ ਗੱਲ ਹੈ, ਬੋਲਦਾ ਕਿਉਂ ਨਹੀਂ? ਕਹਿੰਦਾ ਮਹਾਰਾਜ ਜੇ ਤਾਂ ਪਰਲੋਕ ਦੇ ਸੁੱਖ ਮੰਗਦੇ ਆ ਤੇ ਆਹ ਲੋਕ ਵਿੱਚ ਵੀ ਸੁੱਖ ਚਾਹੀਦਾ, ਜੇ ਇੱਥੇ ਪੈਸਾ ਨਾ ਹੋਊਗਾ, ਇੱਜ਼ਤ ਨਾ ਹੋਊਗੀ ਤੇ ਫਿਰ ਫਾਇਦਾ ਕੀ? ਭਾਵ ਕਿ ਨਾਮ ਦੇ ਤਾਂ ਧਨ ਦੇ, ਧਨ ਵਿਹੀਣ ਜੱਗ ਸ਼ੋਭ ਨਾ ਪਾਵੇਂ। ਕਹਿਣ ਲੱਗੇ ਵੀ ਧਨ ਤੋਂ ਬਿਨਾਂ ਇੱਥੇ ਸ਼ੋਭਾ ਨਹੀਂ, ਤੇ ਇੱਥੇ ਵੀ ਸੁੱਖ ਚਾਹੀਦਾ, ਉੱਥੇ ਵੀ ਸੁੱਖ ਚਾਹੀਦਾ। ਤੋ ਇਹ ਬਚਨ ਸੁਣ ਕੇ ਨਾ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਦੁਰਗਾ ਦਾਸ ਤੇ ਬੜੇ ਖੁਸ਼ ਹੋਏ ਕਿ ਦੁਰਗਾ ਦਾਸ ਤੋਂ ਮੰਗਣ ਦੀ ਜਾਚ ਸਾਨੂੰ ਵੀ ਸਿੱਖਣੀ ਚਾਹੀਦੀ ਹੈ। ਦੁਰਗਾ ਦਾਸ ਨੇ ਲੋਕ ਪਰਲੋਕ ਦੇ ਵੀ ਸੁੱਖ ਮੰਗੇ। ਉਹ ਕਹਿਣ ਲੱਗਿਆ ਮਹਾਰਾਜ ਇੱਥੇ ਵੀ ਮੈਨੂੰ ਸੁੱਖ ਚਾਹੀਦਾ, ਭਾਵ ਨਾਮ ਤੋਂ ਬਿਨਾਂ ਜੱਗ 'ਚ ਕਦਰ ਨਹੀਂ ਬੰਦੇ ਦੀ, ਪੈਸੇ ਤੋਂ ਬਿਨਾਂ ਜੱਗ 'ਚ ਕਦਰ ਨਹੀਂ, ਨਾਮ ਤੋਂ ਬਿਨਾਂ ਰੱਬ ਤੇ ਕਦਰ ਨਹੀਂ। ਪਰਮਾਤਮਾ ਦੇ ਘਰੇ ਨਾਮ ਤੋਂ ਬਿਨਾਂ ਕਦਰ ਨਹੀਂ। ਤੇ ਸੰਸਾਰ ਵਿੱਚ ਜੇ ਪੈਸਾ ਨਹੀਂ ਕੋਲੇ ਬੰਦੇ ਦੇ, ਕਾਰੋਬਾਰ ਚੰਗਾ ਨਹੀਂ, ਤੇ ਭੈਣ ਭਰਾ ਵੀ ਸਾਥ ਛੱਡ ਜਾਂਦੇ ਨੇ, ਰਿਸ਼ਤੇਦਾਰ ਵੀ ਬੰਦੇ ਨੂੰ ਟਾਲ ਦਿੰਦੇ ਨੇ। ਇਸ ਕਰਕੇ ਮਹਾਰਾਜ ਇੱਥੇ ਵੀ ਮੇਰੀ ਇੱਜ਼ਤ ਹੋਵੇ, ਸ਼ੋਭਾ ਹੋਵੇ। ਤੇ ਗੁਰੂ ਪਾਤਸ਼ਾਹ ਮਹਾਰਾਜ ਨੇ ਭਾਈ ਦੁਰਗਾ ਦਾਸ ਨੂੰ ਲੋਕ ਪਰਲੋਕ ਦੇ ਸੁੱਖ ਦਿੱਤੇ। ਸੋ ਸਤਿਗੁਰੂ ਮਹਾਰਾਜ ਕਹਿੰਦੇ ਨੇ ਕਿ ਭਾਈ ਸੰਸਾਰੀ ਜੀਵਾਂ ਦੀ ਆਸ ਬਿਲਕੁਲ ਤਿਆਗ ਕੇ ਆਪਣੇ ਗੁਰੂ ਤੇ ਭਰੋਸਾ ਰੱਖ ਕੇ ਆਪਣੇ ਗੁਰੂ ਦੇ ਭਿਖਾਰੀ ਬਣੋ ਤੇ ਢੀਠ ਹੋ ਕੇ ਭਿਖਾਰੀ ਬਣੋ। ਇਹ ਨਹੀਂ ਕਿ ਮੈਂ ਤੇਰੇ 40 ਦਿਨ ਆਊਂਗਾ ਮੇਰਾ ਆਹ ਕੰਮ ਹੋ ਜੇ, ਮੈਂ ਤੇਰੇ 21 ਦਿਨ ਆਊਂਗਾ ਆਹ ਕੰਮ ਹੋ ਜੇ। ਜਿਵੇਂ ਮੰਗਤਾ ਬਾਰ ਵਿੱਚ ਆ ਕੇ ਖੜਾ ਰਹਿੰਦਾ ਤੇ ਪਰਿਵਾਰ ਵਾਲੇ ਬੀਬੀਆਂ ਕਈ ਵਾਰ ਕਹਿੰਦੀਆਂ ਅੱਗੇ ਚਲਾ ਜਾ, ਟਾਈਮ ਨਹੀਂ ਮੇਰੇ ਕੋਲੇ, ਫਿਰ ਝਿੜਕ ਮਾਰਦੀਆਂ, ਉਹ ਫੇਰ ਖੜਾ ਰਹਿੰਦਾ, ਫਿਰ ਅੱਕ ਕੇ ਉਹਨੂੰ ਕੁਛ ਪਾ ਹੀ ਦਿੰਦੀਆਂ। ਇੱਦਾਂ ਦੇ ਮੰਗਤੇ ਬਣਨਾ ਪੈਂਦਾ ਸਿੱਖ ਨੂੰ ਕਿ ਗੁਰੂ ਨਾਨਕ ਦੇ ਦਰ ਦਾ ਮੰਗਤਾ ਬਣ ਕੇ, ਗੁਰੂ ਨਾਨਕ ਦੇ ਦਰ ਦਾ ਭਿਖਾਰੀ ਬਣ ਕੇ ਤੇ ਗੁਰੂ ਦੇ ਚਰਨਾਂ ਚੋਂ ਹੀ ਜੋ ਮੰਗੇਗਾ ਉਹ ਵਰਤਾਉਣ ਵਾਲਾ ਹੁੰਦਾ। ਜਿਹੜਾ ਸੰਸਾਰੀ ਬੰਦਿਆਂ ਦੀਆਂ ਆਸਾਂ ਲੈ ਕੇ ਬੈਠਾ, ਗੁਰੂ ਤੋਂ ਬੇਮੁਖ ਹੈ, ਉਹਦੇ ਕੋਲੇ ਸੁੱਖ ਹੋਣ ਦੇ ਬਾਵਜੂਦ, ਭਾਵ ਕਿ ਧਨ ਦੌਲਤਾਂ ਹੋਣ ਦੇ ਬਾਵਜੂਦ ਵੀ ਆਤਮਿਕ ਸੁੱਖ ਨਹੀਂ ਹੁੰਦਾ ਗਾ। ਸੋ ਜਿਵੇਂ ਭਾਈ ਮਨਸੁਖ ਨੇ ਕਿਹਾ ਸੀਗਾ, ਗੁਰੂ ਨਾਨਕ ਦੇ ਦਰ ਤੇ ਆ ਕੇ ਭਾਈ ਮਨਸੁਖ ਨੂੰ ਮਹਾਰਾਜ ਨੇ ਪੁੱਛਿਆ ਸੀ ਵੀ ਨਾਂ ਤਾਂ ਤੇਰਾ ਮਨਸੁਖ ਹੈ। ਹਰ ਬੰਦੇ ਦੇ ਨਾਂ ਦੀ ਫਿਲਾਸਫੀ ਹੁੰਦੀ ਹੈ, ਜੇ ਉਹ ਆਪਦੇ ਨਾਂ ਮੁਤਾਬਕ ਹੀ ਜਿਉਣਾ ਸ਼ੁਰੂ ਕਰਦੇ ਨਾ, ਤਾਂ ਵੀ ਕੁਝ ਨਾ ਕੁਝ ਬਣ ਜਾਂਦਾ। ਸੋ ਮਹਾਰਾਜ ਕਹਿੰਦੇ, ਨਾਂ ਤਾਂ ਤੇਰਾ ਬੜਾ ਸੋਹਣਾ ਮਨ ਸੁੱਖ, ਪਰ ਤੇਰੇ ਕੋਲੇ ਮਨ ਦਾ ਸੁੱਖ ਹੈ ਕਿ ਨਹੀਂ? ਕਹਿੰਦਾ, ਮਹਾਰਾਜ ਮਨ ਦਾ ਸੁੱਖ ਦੇਣ ਵਾਲਾ ਮਿਲਿਆ ਹੀ ਨਹੀਂ ਕੋਈ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਕੋਈ ਗੱਲ ਨਹੀਂ, ਹੁਣ ਤੂੰ ਪਹੁੰਚ ਗਿਆ ਜਿੱਥੇ ਤੈਨੂੰ ਆਤਮਾ ਨੂੰ ਸੁੱਖ ਮਿਲੇਗਾ। ਸੋ ਇਸ ਕਰਕੇ ਮਨ ਆਤਮਾ ਦੇ ਸੁੱਖ ਵਾਸਤੇ, ਮਨ ਦੀ ਸੁੱਖ ਸ਼ਾਂਤੀ ਚੜ੍ਹਦੀ ਕਲਾ ਵਾਸਤੇ ਗੁਰੂ ਦੇ ਨਾਮ ਦੇ ਭਿਖਾਰੀ ਬਣੀਏ, ਗੁਰੂ ਦੀ ਸੇਵਾ, ਗੁਰੂ ਦੇ ਚਰਨਾਂ ਦੇ ਭੌਰੇ ਬਣੀਏ, ਤਾਂ ਕਿ ਅਸੀਂ ਗੁਰੂ ਦੀ ਖੁਸ਼ੀ ਪ੍ਰਾਪਤ ਕਰ ਸਕੀਏ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਵਿਚਾਰਾਂ ਕਰਦਿਆਂ ਬੜੀਆਂ ਗਲਤੀਆਂ ਭੁੱਲਾਂ ਹੋ ਜਾਂਦੀਆਂ, ਗੁਰੂ ਗੁਰੂ ਦੀ ਸੰਗਤ ਖਿਮਾ ਕਰਨ ਯੋਗ ਹੈ। ਅੱਗੇ ਤੋਂ ਸਾਹਿਬ ਸੋਝੀ ਬਖਸ਼ਣ, ਸੁਮੱਤ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।